ਭਰੀ ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਪੰਜਾਬ ਦੇ ਲੱਖਾਂ ਮੁਲਾਜ਼ਮਾਂ ਤੇ ਪੈਨਸ਼ਨਰ ਦੇ ਲਈ ਪੰਜਾਬ ਹਰਿਆਣਾ ਹਾਈ ਕੋਰਟ ਅਤੇ ਸੁਪਰੀਮ ਕੋਰਟ ਦੇ ਵੱਲੋਂ ਦੋ ਵੱਡੀਆਂ ਖੁਸ਼ਖਬਰੀ, ਗੁੱਡ ਨਿਊਜ਼ ਜਿਹੜੀ ਹੈ ਸਾਹਮਣੇ ਨਿਕਲ ਕੇ ਆ ਰਹੀ ਹੈ। ਸਰਕਾਰ ਮੁਲਾਜ਼ਮਾਂ ਨੂੰ ਕੁਝ ਦਵੇ ਜਾਂ ਨਾ ਦਵੇ, ਪਰ ਪੰਜਾਬ ਹਰਿਆਣਾ ਹਾਈ ਕੋਰਟ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਫੈਸਲੇ ਕਰਦੀ ਨਜ਼ਰ ਆ ਰਹੀ ਹੈ, ਜਿਸ ਦੇ ਵਿੱਚ ਬਕਾਇਦਾ ਪੱਤਰ ਜਾਰੀ ਕਰਕੇ ਸੁਪਰੀਮ ਕੋਰਟ ਦੇ ਪੰਜਾਬ ਦੇ ਹਰਿਆਣਾ ਹਾਈ ਕੋਰਟ ਦੇ ਵੱਲੋਂ ਮੁਲਾਜ਼ਮਾਂ ਤੇ ਪੈਨਸ਼ਨ ਦੀਆਂ ਦੋ ਵੱਡੀਆਂ ਗੁੱਡ ਨਿਊਜ਼, ਜਿਹੜੀਆਂ ਵੱਡੀਆਂ ਮੰਗਾਂ ਦੇ ਉੱਪਰ ਪੱਕੀ ਮੋਹਰ ਜਿਹੜੀ ਹੈ ਲੱਗ ਚੁੱਕੀ ਹੈ। ਮੁਲਾਜ਼ਮਾਂ ਦੀ ਵੱਡੀ ਜਿੱਤ ਜਿਹੜੀ ਹੈ ਹੋ ਚੁੱਕੀ ਹੈ। ਸਾਰੇ ਹੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ, ਪੱਤਰ ਵੀ ਦਿਖਾਵਾਂਗੇ, ਦੱਸਾਂਗੇ ਮੁਲਾਜ਼ਮਾਂ ਤੇ ਪੈਨਸ਼ਨ ਦੀਆਂ ਕਿਹੜੀਆਂ ਦੋ ਪੱਕੀਆਂ ਮੰਗਾਂ ਦੇ ਉੱਤੇ ਪੱਕੀ ਮੋਹਰ ਜਿਹੜੀ ਹੈ ਲੱਗੀ ਹੈ। ਸੋ ਦੋਸਤੋ, ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ ਪੰਜਾਬ ਅਤੇ ਮੁਲਾਜ਼ਮ ਕਾਫੀ ਲੰਮੇ ਸਮੇਂ ਤੋਂ ਸੰਘਰਸ਼, ਧਰਨੇ, ਪ੍ਰਦਰਸ਼ਨ ਕਰ ਰਹੇ ਨੇ ਆਪਣੀ ਪੈਂਡਿੰਗ ਪਈਆਂ ਮੰਗਾਂ ਨੂੰ ਪੂਰਾ ਕਰਵਾਉਣ ਦੇ ਲਈ, ਜਿਸ ਦੇ ਵਿੱਚ ਮੁੱਖ ਮੰਗਾਂ ਨੇ ਸੀ ਮੁਲਾਜ਼ਮਾਂ ਦੀਆਂ 11% ਡੀਏ ਤੇ ਤਿੰਨ ਪੈਂਡਿੰਗ ਪਈਆਂ ਕਿਸ਼ਤਾਂ ਤੇ 18,228 ਕਰੋੜ ਰੁਪਏ ਦਾ 5.5 ਸਾਲਾਂ ਦਾ ਮੁਲਾਜ਼ਮਾਂ ਦਾ ਏਰੀਅਰ ਦਾ ਬਕਾਇਆ, 15% ਦਾ ਲਾਭ ਅਤੇ ਨਾਲ ਹੀ 2.59 ਨੂੰ ਬਹਾਲ ਕਰਾਉਣਾ, ਮੁਲਾਜ਼ਮਾਂ ਦੇ ਨੇ ਜਿਹੜੇ ਪੈਂਡਿੰਗ ਪਏ 37 ਤਰ੍ਹਾਂ ਦੇ ਜਿਹੜੇ ਬੰਦ ਕੀਤੇ ਗਏ ਪੁਰਾਣੀਆਂ ਸਰਕਾਰਾਂ ਨੇ ਹਾਲੇ ਤੱਕ ਬੰਦ ਪਏ ਨੇ, ਇਹਨਾਂ ਭੱਤਿਆਂ ਨੂੰ ਮੁੜ ਤੋਂ ਬਹਾਲ ਕਰਾਉਣ ਦੇ ਲਈ ਪੰਜਾਬ ਦੇ ਲੱਖਾਂ ਮੁਲਾਜ਼ਮਾਂ ਤੇ ਪੈਨਸ਼ਨ ਇਕੱਠੇ ਹੋ ਕੇ ਵੱਖ-ਵੱਖ ਜਥੇਬੰਦੀਆਂ ਵਿੱਚ ਮਿਲ ਕੇ ਸੰਘਰਸ਼ ਕਰ ਰਹੇ ਨੇ, ਤਾਂ ਜੋ ਮੁਲਾਜ਼ਮ ਮੰਗਾਂ ਦਾ ਨਿਬੇੜਾ ਜਿਹੜਾ ਹੈ ਕੀਤਾ ਜਾ ਸਕੇ। ਤੇ ਇਸੇ ਦੇ ਵਿਚਕਾਰ ਇਸ ਸੰਘਰਸ਼ ਨੂੰ ਬ੍ਰੇਕ ਜਿਹੜੀ ਹੈ ਲੱਗ ਚੁੱਕੀ ਹੈ ਤੇ ਮੁਲਾਜ਼ਮਾਂ ਦੀ ਵੱਡੀ ਜਿੱਤ ਹੋ ਚੁੱਕੀ ਹੈ ਅਤੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ, ਸੁਪਰੀਮ ਕੋਰਟ ਦੇ ਵੱਲੋਂ ਮੁਲਾਜ਼ਮਾਂ ਦੀਆਂ ਦੋ ਮੰਗਾਂ ਦੇ ਉੱਤੇ ਪੱਕੀ ਮੋਹਰ ਜਿਹੜੀ ਹੈ ਲੱਗ ਚੁੱਕੀ ਹੈ। ਜੇਕਰ ਪਹਿਲੇ ਮੰਗ ਦੀ ਗੱਲ ਕੀਤੀ ਜਾਵੇ ਤਾਂ ਉਸ ਦੇ ਵਿੱਚ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਜਿਹੜਾ ਪੰਜਾਬ ਦੇ 2017 ਤੋਂ ਬਾਅਦ ਭਰਤੀ ਕਰਮਚਾਰੀ ਪੰਜਾਬ ਦਾ ਪੇ ਸਕੇਲ ਲਾਗੂ ਹੋਵੇਗਾ, ਕਿਉਂਕਿ ਪੰਜਾਬ ਸਰਕਾਰ ਦੀ ਅਪੀਲ ਸੁਪਰੀਮ ਕੋਰਟ ਦੇ ਵਿੱਚੋਂ ਡਿਸਮਿਸ ਹੋ ਚੁੱਕੀ ਹੈ। ਮੁਲਾਜ਼ਮਾਂ ਦੇ ਹੱਕ ਦੇ ਵਿੱਚ ਇਹ ਫੈਸਲਾ ਆ ਚੁੱਕਿਆ ਹੈ। ਹੁਣ ਮੁਲਾਜ਼ਮਾਂ ਨੂੰ ਮਿਲੇਗਾ ਪੰਜਾਬ ਦਾ ਸਕੇਲ, ਜੋ ਕਾਫੀ ਦੇਰ ਤੱਕ ਮੰਗ ਕਰ ਰਹੇ ਸੀ। ਇਹ ਸੀ ਅੱਜ ਦੀ ਵੱਡੀ ਖੁਸ਼ਖਬਰੀ। ਦੂਸਰੀ ਗੁੱਡ ਨਿਊਜ਼ ਦੀ ਗੱਲ ਕੀਤੀ ਤਾਂ ਜਾਵੇ ਤਾਂ ਪੰਜਾਬ ਦੇ ਹੋਮਗਾਰਡ ਨੂੰ ਪੰਜਾਬ ਹਰਿਆਣਾ ਹਾਈ ਕੋਰਟ ਦੇ 10,000 ਰੁਪਏ ਪ੍ਰਤੀ ਮਹੀਨਾ ਦੇਣ ਦੇ ਜਾਂ ਜਿਹੜੇ ਹੁਕਮ ਜਾਰੀ ਕੀਤੇ ਨੇ। ਪੰਜਾਬ ਹਰਿਆਣਾ ਹਾਈ ਕੋਰਟ ਨੇ ਕਿਹਾ ਕਿ ਜਿਸ ਕਰਮਚਾਰੀਆਂ ਨੇ 27 ਸਾਲ ਨਿਰਵਿਘਨ ਸੇਵਾ ਕੀਤੀ ਹੈ ਤੇ ਹੱਕ ਬਣਦਾ ਹੈ, ਇਹ ਫੈਸਲਾ ਹੋਮਗਾਰਡ ਦੇ ਜਿਹੜਾ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਕਰ ਦਿੱਤਾ ਹੈ। ਸੋ ਦੋਸਤੋ, ਉਸ ਤੋਂ ਪਹਿਲਾਂ ਜੇਕਰ ਚੈਨਲ ਦੇ ਉੱਪਰ ਨਵੇਂ, ਚੈਨਲ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਤੇ ਦੋਸਤੋ, ਪੰਜਾਬ ਦੇ 6 ਪੇ ਨਾਲ ਜੁੜੀ ਹਰੇਕ ਛੋਟੀ ਵੱਡੀ ਜਾਣਕਾਰੀ ਤੁਹਾਡੇ ਤੱਕ ਲੈ ਕੇ ਜ਼ਰੂਰ ਆਉਂਦੇ ਰਹਿੰਦੇ ਆ। ਬਣੇ ਰਹਿਣਾ ਚੈਨਲ ਦੇ ਨਾਲ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ ਦੋਸਤੋ, ਧੰਨਵਾਦ ਜੀ।